ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਆ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੰਦੀਵਾਲ ਤੇ। ਹਾਂਜੀ, ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਪਲੀਜ਼ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਨਾਲ ਨਾਲ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਹਾਂਜੀ, ਟਾਈਮ ਹੈਗਾ ਜਿਹੜਾ ਇੱਥੇ 3:30 ਦਾ ਹੋ ਚੁੱਕਿਆ। ਲੋਹੜੀ ਵਾਲਾ ਦਿਨ ਆ, 13 ਜਨਵਰੀ ਹੈ ਤੇ ਸਾਰਿਆਂ ਨੂੰ ਜਿਹੜਾ ਗਾ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਜੀ, ਹੈਪੀ ਲੋਹੜੀ। ਤੇ ਟਾਈਮ ਜਿਹੜਾ 3:30 ਦਾ ਹੀ, ਆਪਾਂ ਕਾਹਲੀ ਕਾਹਲੀ ਕੰਮ ਕਰ ਲਈਏ ਸੁਨੇਹਾ ਅੱਜ, ਕਿਉਂਕਿ ਸ਼ਾਮ ਨੂੰ ਆਪਾਂ ਜਿਹੜੀ ਲੋਹੜੀ ਮਨਾਵਾਂਗੇ, ਧੂੰਈ ਪਾਵਾਂਗੇ। ਤੇ ਹਾਂਜੀ, ਇੱਥੇ ਆਪਾਂ ਸੁੰਬਰ ਰਹੇ ਛਤੜਾ, ਵੈਸੇ ਸਵੇਰੇ ਸੁੰਬਰਿਆ ਸੀਗਾ। ਧੁੱਪ ਜਿਹੜੀ ਬਹੁਤ ਸੋਹਣੀ ਲੱਗੀ ਅੱਜ, ਬਹੁਤ ਸੋਹਣਾ ਦਿਨ ਆ। ਤੇ ਮੈਨੂੰ ਲਾਲਚ ਹੋ ਗਿਆ, ਮੈਂ ਕਿਹਾ ਸੁੱਕੇ ਜਿਹੇ ਦੇ ਉੱਪਰ ਦੁਬਾਰੇ ਮਾਰਦਾ ਤਾਂ ਜਿਹੜੀ ਚੰਗੀ ਤਰ੍ਹਾਂ ਸਫਾਈ ਹੋ ਜੂਗੀ ਛਤੜੇ ਦੀ। ਦੇਖੋ ਕਿੰਨਾ ਸੋਹਣਾ ਲੱਗ ਗਿਆ ਤੇ ਸਾਰਾ ਜਿਹੜਾ ਸੁੱਕ ਗਿਆ ਦੁਬਾਰੇ ਮਾਂਜੇ ਦੇ ਨਾਲ। ਤੇ ਇਸ ਤਰ੍ਹਾਂ ਜਿਹੜੇ ਹੁਣ ਕਈ ਦਿਨ ਲੰਘ ਜਾਣਗੇ ਜੀ, ਸਾਰਾ ਬਿਲਕੁਲ ਸੁੱਕ ਗਿਆ, ਵਧੀਆ ਗਿੱਲ ਸਿੱਲ ਜੀ ਨਹੀਂ ਰਹੀ ਹੈਗੀ। ਤੇ ਸਵੇਰੇ ਚੰਗੀ ਤਰ੍ਹਾਂ ਮਾਰਿਆ ਸੀ, ਫਿਰ ਵੀ ਦੇਖੋ ਕਿੰਨਾ ਹਨਾ ਨਿਕਲ ਹੀ ਆਉਂਦਾ, ਸੁੱਕੇ ਜਿਹੇ ਤੋਂ ਉੱਪਰ ਆ ਜਾਂਦਾ ਗਾ। ਗਿੱਲਾ ਜਿਹਾ ਵਿੱਚ ਦਬਿਆ ਰਹਿੰਦਾ ਜੀ, ਹੁਣ ਸੁੱਕ ਕੇ ਉੱਪਰ ਜੇ ਆ ਜਾਂਦਾ ਗਾ। ਤੇ ਹਾਂਜੀ, ਹੁਣ ਆਪਾਂ ਇੱਧਰ ਸੁੰਬਰ ਰਹੇ ਹਾਂ ਜੀ ਵਿਹੜਾ। ਇੱਧਰ ਪਸ਼ੂ ਬੰਨੇ ਹੋਏ ਸੀਗੇ, ਪਸ਼ੂ ਹੁਣ ਨੀਰੇ ਤੇ ਬੰਨ੍ਹ ਦਿੱਤੇ ਹੈਗੇ। ਕਾਹਲੀ ਕਾਹਲੀ ਸਾਰੇ ਕੰਮ ਕਰ ਲਈਏ ਤੇ ਸ਼ਾਮ ਨੂੰ ਜਿਹੜੀ ਲੋਹੜੀ ਮਨਾਵਾਂਗੇ। ਤੇ ਲੋਹੜੀ ਦਾ ਦਿਨ ਆ ਜਿਹੜਾ ਬਹੁਤ ਬਿਜੀ ਲੰਘਿਆ, ਕਿਉਂਕਿ ਦਿਨ ਸੋਹਣਾ ਸੀ, ਲੀੜਾ ਕੱਪੜਾ ਵੱਧ ਧੋਤਾ ਗਾ, ਲਾਲਚ ਜਿਹਾ ਹੋ ਗਿਆ। ਤੇ ਬਾਕੀ ਸਾਡੇ ਲੋਹੜੀ ਜਿਹੜੀ ਸਿੰਪਲ ਹੀ ਮਨਾਈ ਜਾਂਦੀ ਹੈ, ਤੁਹਾਨੂੰ ਸ਼ਾਮ ਨੂੰ ਸਾਰੀ ਦਿਖਾਵਾਂਗੇ। ਤੇ ਇੱਥੇ ਕਿ ਆਪਾਂ ਕੰਮ ਆ ਜਿਹੜਾ ਸਾਰੇ ਕਾਹਲ ਕਾਹਲ ਨਾਲ ਕਰ ਰਹੇ ਹੈਗੇ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤੁਹਾਡੇ ਲੋਹੜੀ ਦਾ ਦਿਨ ਆ ਜਿਹੜਾ ਕਿਵੇਂ ਦਾ ਰਿਹਾ। ਬਾਕੀ ਤੁਹਾਡੇ ਲੋਹੜੀ ਹੈ ਜਿਹੜੀ ਕਿਵੇਂ ਮਨਾਈ ਜਾਂਦੀ ਆ, ਸਾਰਾ ਜ਼ਰੂਰ ਦੱਸਿਓ। ਹੁਣ ਆਪਾਂ ਇੱਥੇ ਜਿਹੜਾ ਜੀ ਕਾਹਲ ਕਾਹਲ ਨਾਲ ਸਾਰਾ ਕੰਮ ਆ ਜਿਹੜਾ ਆਪਾਂ ਨਿਬੇੜ ਦਿੰਦੇ ਹੈਗੇ। ਤੇ ਫਿਰ ਚਲੋ ਠੀਕ ਹੈ ਜੀ, ਆਪਾਂ ਸ਼ਾਮ ਨੂੰ ਮਿਲਾਂਗੇ ਫਿਰ। ਲਓ ਜੀ, ਕੰਮ ਧੰਦੇ ਜਿਹੜੇ ਆਪਾਂ ਸਾਰੇ ਨਿਬੇੜ ਲਏ ਨੇ ਤੇ ਧੂਈ ਆ ਜਿਹੜੀ ਆਪਾਂ ਪਾ ਲਈ ਹੈਗੀ।
ਪਸ਼ੂ ਅੰਦਰ ਬੰਨ੍ਹ ਦਿੱਤੇ ਹੈਗੇ, ਬਿਲਕੁਲ ਸਾਰਾ ਕੰਮ ਆ ਜਿਹੜਾ ਕਲੀਅਰ ਹੋ ਗਿਆ। ਤੇ ਹੁਣ ਆਪਾਂ ਮਨਾ ਰਹੇ ਹਾਂ ਲੋਹੜੀ। ਬਾਕੀ ਲੋਹੜੀ ਬਾਰੇ ਤੁਹਾਨੂੰ ਦੱਸ ਦਈਏ ਕਿ ਸਾਡੇ ਲੋਹੜੀ ਜਿਹੜੀ ਕਿਵੇਂ ਮਨਾਈ ਜਾਂਦੀ ਹੈ। ਸਾਡੇ ਲੋਹੜੀ ਜਿਹੜੀ ਬਿਲਕੁਲ ਸਿੰਪਲੀ ਘਰਾਂ ਦੇ ਵਿੱਚ ਮਨਾਈ ਜਾਂਦੀ ਹੈ ਜੀ, ਆਪੋ ਆਪਣੇ ਘਰਾਂ ਦੇ ਵਿੱਚ। ਤੇ ਬਾਕੀ ਸਾਡੇ ਮੁੰਡੇ ਦੇ ਵਿਆਹ ਦੀ ਲੋਹੜੀ ਘੱਟ ਵੰਡੀ ਜਾਂਦੀ ਹੈ, ਇੰਨੀ ਨਹੀਂ ਵੰਡਦੇ, ਸਿਰਫ ਮੁੰਡੇ ਹੋਣ ਦੀ ਵੰਡਦੇ ਆ ਜੀ। ਉਹ ਵੀ ਜਿਹਦੇ ਮੁੰਡਾ ਹੋਇਆ ਹੋਵੇ, ਲੋਹੜੀ ਤੋਂ 4-5 ਦਿਨ ਪਹਿਲਾਂ ਘਰੇ ਘਰੀ ਦੇ ਜਾਂਦੇ ਆ, ਜਿਵੇਂ ਆਪਾਂ ਪਤਾਸੇ ਨਹੀਂ ਵੰਡਦੇ ਹੁੰਦੇ, ਇਸ ਤਰ੍ਹਾਂ ਬੁੜੀਆਂ ਘਰਾਂ ਦੇ ਵਿੱਚ ਹੀ ਪਾ ਜਾਂਦੀਆਂ ਨੇਗੀਆਂ। ਲੋਹੜੀ ਤੋਂ 4-5 ਦਿਨ ਪਹਿਲਾਂ ਹੀ ਵੰਡਣ ਲੱਗ ਜਾਂਦੇ ਨੇ। ਸਾਡੇ ਪਿੰਡ ਵਿੱਚ ਤਾਂ ਕੋਈ ਲੋਹੜੀ ਦੇ ਦਿਨ ਦੀ ਉਡੀਕ ਨਹੀਂ ਹੁੰਦੀ ਗੀ। ਬਸ ਸਿੰਪਲੀ ਜਿਨ੍ਹਾਂ ਦੇ ਮੁੰਡਾ ਹੋਇਆ ਹੁੰਦਾ, ਉਹ ਬਸ ਘਰੋਂ ਘਰੀ ਦੇ ਜਾਂਦੇ ਨੇ। ਤੇ ਵਿਆਹ ਦੀ ਤਾਂ ਨਹੀਂ ਸਾਡੇ ਪਿੰਡ ਦੇ ਵਿੱਚ ਵੰਡੀ ਜਾਂਦੀ ਜੀ, ਹਜੇ ਤੱਕ ਤਾਂ ਕਿਸੇ ਨੇ ਵੰਡੀ ਨਹੀਂ ਹੈ ਨਾ ਵਿਆਹ ਦੀ। ਤੇ ਬਸ ਸਿਰਫ ਮੁੰਡੇ ਦੀ ਵੰਡੀ ਜਾਂਦੀ ਹੈਗੀ। ਤੇ ਬਾਕੀ ਧੂਣੀ ਹੈ ਜਿਹੜੀ ਜੀ, ਉਹ ਵੀ ਘਰੇ ਹੀ ਪਾਈ ਜਾਂਦੀ ਹੈਗੀ, ਆਪੋ ਆਪਣੇ ਘਰਾਂ ਦੇ ਵਿੱਚ ਸਾਰੇ ਆਪੋ ਆਪਦੇ ਪਰਿਵਾਰ ਜਿਹੜੇ ਉਹ ਪਾ ਲੈਂਦੇ ਨੇਗੇ। ਐਵੇਂ ਨਹੀਂ ਹੈਗਾ ਵੀ ਰਲ ਮਿਲ ਕੇ ਬਾਹਰ ਹੈ ਨਾ ਕਈ ਘਰ ਪਾ ਲੈਣ, ਐਵੇਂ ਦਾ ਕੁਛ ਨਹੀਂ ਹੈਗਾ। ਬਸ ਐਵੇਂ ਸਿੰਪਲੀ ਜਿਹੜੀ ਹੈ ਲੋਹੜੀ ਮਨਾਈ ਜਾਂਦੀ ਹੈ। ਤੇ ਪੰਜਾਬ ਦੇ ਵਿੱਚ ਤਾਂ ਜਿਹੜੀ ਲੋਹੜੀ ਹੈ ਬਹੁਤ ਧੂਮ ਧਾਮ ਨਾਲ ਮਨਾਈ ਜਾਂਦੀ ਹੈ ਨਾ। ਤੇ ਜਿਨ੍ਹਾਂ ਦੇ ਮੁੰਡਾ ਹੋਇਆ ਹੋਵੇ, ਵਧੀਆ ਡੀਜੇ ਡੂਜੇ ਲੱਗਦੇ ਨੇ, ਬਹੁਤ ਵਧੀਆ ਲੋਹੜੀ ਮਨਾਈ ਜਾਂਦੀ ਹੈ, ਪਰ ਆਪਣੇ ਨਹੀਂ ਹੈਗਾ। ਵੈਸੇ ਵਧੀਆ ਵੀ ਹੈ ਜੀ ਕਿ ਐਵੇਂ ਹੈ ਨਾ ਖਰਚੇ ਤੋਂ ਵਧੀਆ, ਐਵੇਂ ਖਰਚੇ ਵਧਾਏ ਹੋਏ ਨੇ, ਇਹਨਾਂ ਚੀਜ਼ਾਂ ਦੇ ਵਿੱਚ ਕੁਛ ਨਹੀਂ ਹੈਗਾ ਗਾ। ਤੇ ਬਹੁਤ ਵਧੀਆ ਲੱਗਦਾ ਜੀ ਮੈਨੂੰ ਤਾਂ ਐਵੇਂ ਬਸ, ਬਾਕੀ ਆਦਤ ਜੀ ਪਈ ਹੈ ਨਾ। ਇਹ ਹੈਗਾ ਜੀ ਸਾਡਾ ਛੋਟਾ ਬੇਬੀ, ਤੇ ਇਹ ਕਹਿੰਦਾ ਮੈਂ ਵੀ ਸਿੱਟਣੇ ਆ ਤਿਲ, ਵਾਰ-ਵਾਰ ਮੰਗ ਰਿਹਾ। ਥੋੜ੍ਹਾ ਜਿਹਾ ਇਹਨੂੰ ਖੰਘ ਜ਼ੁਕਾਮ ਜਿਹੜਾ ਜ਼ਿਆਦਾ ਹੋ ਰਿਹਾ ਹੈਗਾ, ਇੱਥੇ ਥੋੜ੍ਹਾ ਜਿਹਾ ਇਹ ਕੰਡਮ ਹੈਗਾ। ਤੇ ਲਓ ਜੀ, ਸਾਰੇ ਪਰਿਵਾਰ ਨੇ ਜਿਹੜੀ ਆਪਣਾ ਰੀਤੀ ਰਿਵਾਜ ਹੁੰਦਾ ਉਹ ਕਰ ਲਿਆ ਗਾ। ਇੱਧਰ ਰਿਉੜੀ ਮੂੰਗਫਲੀ ਪਈ ਆ, ਤੇ ਧੂਈ ਦੇ ਉੱਤੇ ਬੈਠ ਕੇ ਜਿਹੜਾ ਰਿਉੜੀ ਮੂੰਗਫਲੀ ਖਾਣ ਦਾ ਮਜ਼ਾ ਹੀ ਅੱਡ ਹੁੰਦਾ ਜੀ। ਤੇ ਇਸ ਤਰ੍ਹਾਂ ਸਿੰਪਲੀ ਆ ਜਿਹੜੇ ਸਾਡੀ ਲੋਹੜੀ ਮਨਾਈ ਜਾਂਦੀ ਆ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਲੋਹੜੀ ਜਿਹੜੀ ਕਿਵੇਂ ਮਨਾਈ ਜਾਂਦੀ ਹੈ। ਲਓ ਜੀ, ਸਾਰਾ ਪਰਿਵਾਰ ਆ ਜਿਹੜਾ ਧੂਈ ਦੇ ਆਲੇ ਦੁਆਲੇ ਆ ਗਿਆ। ਤਿਉਹਾਰ ਦੇ ਦਿਨ ਆ ਜਿਹੜੀ ਆਪਣਿਆਂ ਦੀ ਘਾਟ ਬਹੁਤ ਮਹਿਸੂਸ ਹੁੰਦੀ ਹੈ ਜੀ। ਇੱਥੇ ਸਾਡੇ ਬੀਬੀ ਹੈ ਜਿਹੜੀ ਹੈ ਨਾ, ਮੇਰੀ ਸਾਸੂ ਮਾਂ, ਉਹ ਨਹੀਂ ਹੈਗੀ, ਘਾਟ ਮੈਂ ਬੰਦੇ ਦੀ ਮਹਿਸੂਸ ਹੁੰਦੀ ਆ। ਬਾਕੀ ਦੋ ਫੈਮਿਲੀ ਦੇ ਮੈਂਬਰ ਉਹ ਬਾਹਰ ਨੇਗੇ, ਤੇ ਅੱਧੀ ਫੈਮਿਲੀ ਹੋਈ ਹੈ ਤਾਂ। ਚਲੋ ਉਹ ਤਾਂ ਕੰਮ ਧੰਦੇ ਨੇ ਜੀ ਆਪਣੇ, ਹੈ ਨਾ, ਕੰਮ ਕਰਨੇ ਹੀ ਨੇਗੇ, ਪਰ ਬੀਬੀ ਜਿਹੜੀ ਸਾਨੂੰ ਛੱਡ ਕੇ ਚਲੇ ਗਏ, ਉਹਨਾਂ ਦੀ ਘਾਟ ਜ਼ਰੂਰ ਮਹਿਸੂਸ ਹੁੰਦੀ ਆ। ਕੋਈ ਵੀ ਤਿਉਹਾਰ ਮਨਾਉਂਦੇ ਆ ਤਾਂ ਸਿਆਣੇ ਬੰਦੇ ਦੀ ਯਾਦ ਆਉਂਦੀ ਹੋਈ ਆ, ਇਸ ਲਈ ਬਸ। ਚਲੋ ਠੀਕ ਹੈ ਜੀ, ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ। ਧੰਨਵਾਦ।